ਮੌਕਾ ਦੇਣਾ ਭਗਵੰਤ ਮਾਨ ਨੂੰ, ਭਗਵੰਤ ਮਾਨ ਨੂੰ।
ਗੱਡੀ ਬਾਈ ਪਿੱਛੇ ਜਾ, ਗੱਡੀਆਂ ਖੜੇ ਪਿੱਛੇ ਕਰ ਲਓ। ਬਾਈ ਜੀ, ਆਹ ਗੱਡੀਆਂ ਜਿਹੜੀਆਂ ਸਾਈਡ ਤੇ ਖੜੀਆਂ ਨੇ, ਗਾਹਾਂ ਕਰੋ, ਮੂਹਰੇ ਧੱਕਾ ਲੱਗਦਾ ਗੱਡੀ ਨੂੰ। ਮੂਹਰੇ ਗੱਡੀ ਆ ਗਈ। ਦਾ ਬੇਟਾ ਸਮਝ ਕੇ।
ਹਾਂਜੀ।
ਇੱਕ ਮਿੰਟ ਇੱਥੇ ਸਰਦਾਰ ਗਿਆਨ ਸਿੰਘ ਜੀ, ਵੱਡਾ ਪਿੰਡ ਆ ਕੋਟਲੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਤੁਸੀਂ ਬਿਲਾਸਪੁਰ ਪਿੰਡ ਚ ਆਏ ਹੋ, ਬਿਲਾਸਪੁਰ ਪਿੰਡ ਚ ਆਏ ਹੋ, ਕਿਹੋ ਜਿਹਾ ਸੰਗਤਾਂ ਦਾ ਹੰਗਾਰਾ ਮਿਲਦਾ?
ਹਾਂਜੀ ਹਾਂ, ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ ਕਿ ਲੋਕ ਬਿਲਕੁਲ, ਕਿਉਂਕਿ ਲੋਕ ਜਿਹੜੇ ਆ ਸਭ ਤੋਂ ਵੱਧ ਲੀਡ ਜਿਹੜੀ ਸਾਡੀ ਪਿੱਛੇ ਵੀ ਗਈ ਆ ਉਹ ਬਿਲਾਸਪੁਰ ਪਿੰਡ ਚੋਂ ਗਈ ਆ, ਔਰ ਇਸ ਵਾਰ ਵੀ ਬਿਲਾਸਪੁਰ ਪਿੰਡ ਚੋਂ ਸਭ ਤੋਂ ਵੱਧ ਲੀਡ ਜਾਊ।
ਕਿਉਂਕਿ ਇਹ ਸਰਦਾਰਾਂ ਦਾ ਪਿੰਡ ਵੱਜਦਾ ਸੀਗਾ। ਪੂਰਾ ਸਿਓ ਮਿਲਦਾ ਤੇ ਉਹ ਪੂਰਾ ਆ ਪੂਰੀ ਸੰਗਤ ਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਇਹ ਪਿੰਡ ਬਿਲਾਸਪੁਰ ਆ ਬਾਈ ਜੀ, ਕਿਉਂਕਿ ਬਿਲਾਸਪੁਰ ਦੀ ਲੋਕ ਉਖੜੀ ਭੀੜ ਇਹ ਆਪ ਦੇਖ ਰਹੀ ਆ, ਆਪ ਦੱਸ ਰਹੇ ਨੇ ਲੋਕ, ਲੋਕਾਂ ਦਾ ਹੰਗਾਰਾ ਕਿਵੇਂ ਕਿਵੇਂ ਮਿਲ ਰਿਹਾ ਲੋਕਾਂ ਦਾ ਹੰਗਾਰਾ। ਇਹ ਪਿੰਡ ਬਿਲਾਸਪੁਰ ਆ, ਜਿਹੜਾ ਪਿੰਡ ਸਰਦਾਰ ਬੇਅੰਤ ਸਿੰਘ ਦਾ ਪਿੰਡ ਸੀਗਾ, ਕਿਉਂਕਿ ਇਹ ਪਿੰਡ ਬਿਲਾਸਪੁਰ ਸਰਦਾਰਾਂ ਦਾ ਵੱਜਦਾ। ਕਿਉਂਕਿ ਅਸੀਂ
ਸਾਡੇ ਸਾਊਂਡ ਦੀ ਆਵਾਜ਼ ਸੁਣ ਕੇ ਆਪੋ ਆਪਣੇ ਦਰਵਾਜ਼ਿਆਂ ਦੇ
ਦਿਖਾਉਂਦੇ ਤੁਹਾਨੂੰ ਪਿੰਡ ਬਿਲਾਸਪੁਰ ਦਾ ਜਿਹੜਾ ਹਾਲ ਚਾਲ ਆ ਪਿੰਡ ਬਿਲਾਸਪੁਰ ਦਾ, ਹੈ ਨਾ? ਕਿਉਂਕਿ ਬਿਲਾਸਪੁਰ ਦੇ ਲੋਕ, ਇਹ ਬਿਲਾਸਪੁਰ ਦਾ ਪਿੰਡ ਜਿਹੜਾ ਕੋਟਲੀਆਂ ਦਾ ਪਿੰਡ ਬਣਿਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਦੇਖੋ ਕਿੰਨਾ ਪਿਆਰ ਮਿਲ ਰਿਹਾ ਬਿਲਾਸਪੁਰ ਪਿੰਡ 'ਚ।
ਬਹੁਤ ਜ਼ਿਆਦਾ ਪਿਆਰ ਹੈ, ਬੜਾ ਇਹ ਵਧੀਆ ਸਾਡੇ ਪਿੰਡ ਹੈ, ਲੋਕ ਵਧੀਆ, ਕਿਉਂਕਿ 2 ਸਾਲ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਹੈ, ਉਹ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ ਤੇ ਵਧੀਆ।
ਅੱਜ ਲੋਕਾਂ ਦਾ ਬਿਲਾਸਪੁਰ ਚੋਂ ਪਿਆਰ ਮਿਲ ਰਿਹਾ ਜਿਹੜਾ ਉਹ ਬਾਈ ਗੁਰਪ੍ਰੀਤ ਸਿੰਘ ਜੀ ਜੀਪੀ ਤੇ ਨਾਲ ਸਾਡੇ ਬਖਵਿੰਦਰ ਸਿੰਘ ਐਮਐਲਏ ਗਿਆਸਪੁਰਾ ਉਹ ਨਾਲ ਨੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਜਿਹੜਾ ਲੋਕਾਂ ਦਾ ਉਖੜਿਆ ਪਿਆਰ, ਕਿਉਂਕਿ ਬਦਲਾਅ ਜਿਹੜੇ ਦਲ ਬਦਲੂ ਨੇ ਉਹਨਾਂ ਤੋਂ ਲੋਕ, ਜਿਹੜੇ ਦਲ ਬਦਲੂ ਨੇ ਲੋਕ ਉਹਨਾਂ ਤੋਂ ਵੀ ਅੱਕੇ ਪਏ ਨੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਲੋਕ ਕਿਸੇ ਦੇ ਬੰਨੇ ਨਹੀਂ ਹੋਏ ਲੋਕ, ਕਿਉਂਕਿ ਲੋਕਾਂ ਨੇ ਮੂਹਰੇ ਆ ਜਾ ਮਾਮਾ, ਪਿੱਠ ਕੀ ਕਰਦਾ, ਗਾਂਹ ਆ ਜਾ। ਕਿਉਂਕਿ ਮੂਹਰੇ ਆ ਜਾ, ਕਿਉਂਕਿ ਲੋਕ ਕਿਸੇ ਵੀ ਪਾਰਟੀ ਨਾਲ ਇਹ ਨਹੀਂ ਗੱਲ ਹੈਗੀ ਕਿਸੇ ਦੇ ਪੱਕੇ ਨੇ, ਕਿਉਂਕਿ ਲੋਕ ਕਿੰਨਾ ਕੁ ਪਿਆਰ ਮਿਲਦਾ ਜੀ ਬਿਲਾਸਪੁਰ ਤੋਂ?
ਅੱਜ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅੱਜ ਹਰ ਪਾਸੇ, ਸਤਿ ਸ਼੍ਰੀ ਅਕਾਲ ਭੈਣ ਜੀ, ਅੱਜ ਹਰ ਪਾਸੇ ਬੜਾ ਵਧੀਆ ਰੁਝਾਨ ਹੈ ਦੇਖਣ ਨੂੰ। ਜਿਵੇਂ ਅੱਜ ਸਹੀ ਮੈਨੇ 2 ਸਾਲ ਹੋ ਗਏ ਜੋ ਮੁੱਖ ਮੰਤਰੀ ਦੀ ਕਾਰਜਕਾਰੀ ਹੈ ਉਹ ਬਹੁਤ ਵਧੀਆ, ਹਰ ਪਿੰਡ 'ਚ ਉਹਨਾਂ ਨੂੰ ਲੋਕੀ ਯਾਦ ਕਰਦੇ ਆ। ਉਹ ਲੋਕ ਤਾਂ ਇਹ ਕਹਿੰਦੇ ਵੀ ਸਾਡੇ ਵਿੱਚ ਵੋਟ ਪਾਉਣੀ ਹੈ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਬੜਾ ਬੜਾ ਵਧੀਆ ਲੱਗ ਰਿਹਾ ਤੇ ਪਰਮਾਤਮਾ ਸੁੱਖ ਰੱਖੇ। 1 ਜੂਨ ਨੂੰ ਬੇਟਾ, 1 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ 4 ਜੂਨ ਨੂੰ ਜੋ ਰਿਜ਼ਲਟ ਆਉਣਾ ਹੈ ਬਹੁਤ ਵਧੀਆ ਹੋਊਗਾ। ਪੰਜਾਬ 13 ਦੀ 13 ਸੀਟਾਂ ਅਸੀਂ ਜਿੱਤਾਂਗੇ।
ਧੰਨਵਾਦ ਜੀ। ਐਮਐਲਏ ਸਾਹਿਬ ਕਿੰਨਾ ਕੁ ਪਿਆਰ ਮਿਲਿਆ? ਐਮਐਲਏ ਸਾਹਿਬ ਕਿੰਨਾ ਕੁ ਪਿਆਰ ਮਿਲਿਆ?
ਬਹੁਤ ਪਿਆਰ ਮਿਲ ਰਿਹਾ ਜੀ, ਦੇਖੋ ਪਿੰਡ ਬਹੁਤ ਪਿਆਰ ਮਿਲ ਰਿਹਾ।
ਸੰਗਤ ਦਾ।
ਸੰਗਤ ਸਾਡੇ ਆਪਣੇ ਭਾਈ ਭੈਣ ਸਾਰੇ ਰਿਸ਼ਤੇਦਾਰ ਸਾਡੇ ਇੱਥੇ ਪਿੰਡ 'ਚ ਰਹਿੰਦੇ ਆ, ਬੜਾ ਪਿਆਰ ਦਿੰਦੇ।
ਬਹੁਤ ਪਿਆਰ ਦਿੱਤਾ ਬਿਲਾਸਪੁਰ ਦਾ। ਐਮਪੀ ਆਊਗਾ ਨਾ ਬਿਲਾਸਪੁਰ ਜਿੱਤ ਕੇ?
ਬਿਲਕੁਲ, ਅਸੀਂ ਸਾਰੇ ਆਵਾਂਗੇ ਅਸੀਂ।
ਇਹ ਲੋਕ ਕਹਿੰਦੇ ਨੇ ਵੀ ਜਿੱਤ ਗਿਆ ਵੀ।
ਨਹੀਂ, ਉਹ ਅਮਰ ਸਿੰਘ ਹੋਣੀ ਨਹੀਂ ਹੈਗੇ ਇਹ ਤਾਂ।
ਠੀਕ ਆ, ਚਲੋ ਧੰਨਵਾਦ ਜੀ। ਇਹ ਸਨ ਐਮਐਲਏ ਮਹਿੰਦਰ ਸਿੰਘ ਗਿਆਸਪੁਰਾ, ਕਿਉਂਕਿ ਜਿਹੜਾ ਲੋਕਾਂ 'ਚ ਬਹੁਤ ਵੱਡਾ ਹਮੂਨ ਆ, ਕਿਉਂਕਿ ਲੋਕ ਕਹਿੰਦੇ ਨੇ ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਸਾਡੇ ਨਾਲ ਜੁੜਿਆ ਰਹੇ। ਤੁਸੀਂ ਜੁੜੇ ਰਹੋ ਦਾ ਇੰਡੀਆ, ਆਪਣਾ ਇੰਡੀਆ ਚੈਨਲ ਨਾਲ। ਅਸੀਂ ਪਿੰਡ ਬਿਲਾਸਪੁਰ, ਕਿਉਂਕਿ ਤੁਸੀਂ ਲੋਕਾਂ ਨੂੰ ਦੇਖਿਆ, ਲੋਕਾਂ ਦੀ ਉਖੜੀ ਹੋਈ ਭੀੜ, ਜਿੰਨੀ ਮਗਰ ਇਕੱਠ ਆ ਅਸੀਂ ਦਿਖਾ ਚੁੱਕੇ ਹਾਂ, ਕਿਉਂਕਿ ਇਹ ਪਿੰਡ ਜ਼ਰੂਰੀ ਦਿਖਾਉਣਾ ਦੀ ਆ। ਇਹ ਪਿੰਡ ਸਰਦਾਰਾਂ ਦਾ ਵੱਜਦਾ ਸੀ, ਜਿਹੜਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਇੱਥੇ ਦਾ ਵਸਿੰਦੇ ਸੀਗੇ। ਧੰਨਵਾਦ, ਜੁੜੇ ਰਹੋ ਆਪਣਾ ਇੰਡੀਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੌਕਾ ਦੇਣਾ ਭਗਵੰਤ ਮਾਨ ਨੂੰ, ਭਗਵੰਤ ਮਾਨ ਨੂੰ।
ਗੱਡੀ ਬਾਈ ਡਿੱਕੇ ਜਾ, ਗੱਡੀਆਂ ਖੜੇ ਪਿੱਛੇ ਕਰ ਲਓ ਬਾਈ ਜੀ। ਆਹ ਗੱਡੀਆਂ ਜਿਹੜੀਆਂ ਸਾਈਡ ਤੇ ਖੜੀਆਂ ਨੇ, ਗਾਹਾਂ ਕਰੋ, ਮੂਹਰੇ ਡਿੱਕਾ ਲੱਗਦਾ ਗੱਡੀ ਨੂੰ, ਮੂਹਰੇ ਗੱਡੀ ਆ ਗਈ।
ਮੌਕਾ ਦੇਣਾ ਭਗਵੰਤ ਮਾਨ ਨੂੰ, ਭਗਵੰਤ ਮਾਨ ਨੂੰ।
ਗੱਡੀ ਬਾਈ ਪਿੱਛੇ ਜਾ, ਗੱਡੀਆਂ ਖੜੇ ਪਿੱਛੇ ਕਰ ਲਓ। ਬਾਈ ਜੀ, ਆਹ ਗੱਡੀਆਂ ਜਿਹੜੀਆਂ ਸਾਈਡ ਤੇ ਖੜੀਆਂ ਨੇ, ਗਾਹਾਂ ਕਰੋ, ਮੂਹਰੇ ਡਿੱਕਾ ਲੱਗਦਾ ਗੱਡੀ ਨੂੰ, ਮੂਹਰੇ ਗੱਡੀ ਆ ਗਈ।
ਵੱਡਾ ਪਿੰਡ ਆ ਕੋਟਲੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਤੁਸੀਂ ਬਿਲਾਸਪੁਰ ਪਿੰਡ ਚ ਆਏ ਹੋ, ਬਿਲਾਸਪੁਰ ਪਿੰਡ ਚ ਆਏ ਹੋ, ਕਿਹੋ ਜਿਹਾ ਸੰਗਤਾਂ ਦਾ ਹੰਗਾਰਾ ਮਿਲਦਾ?
ਹਾਂਜੀ ਹਾਂ, ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ ਕਿ ਲੋਕ ਬਿਲਕੁਲ, ਕਿਉਂਕਿ ਲੋਕ ਜਿਹੜੇ ਆ ਸਭ ਤੋਂ ਵੱਧ ਲੀਡ ਜਿਹੜੀ ਸਾਡੀ ਪਿੱਛੇ ਵੀ ਗਈ ਆ ਉਹ ਬਿਲਾਸਪੁਰ ਪਿੰਡ ਚੋਂ ਗਈ ਆ, ਔਰ ਇਸ ਵਾਰ ਵੀ ਬਿਲਾਸਪੁਰ ਪਿੰਡ ਚੋਂ ਸਭ ਤੋਂ ਵੱਧ ਲੀਡ ਜਾਊ।
ਕਿਉਂਕਿ ਇਹ ਸਰਦਾਰਾਂ ਦਾ ਪਿੰਡ ਵੱਜਦਾ ਸੀਗਾ। ਪੂਰਾ ਸਿਓ ਮਿਲਦਾ ਤੇ ਉਹ ਪੂਰਾ ਆ ਪੂਰੀ ਸੰਗਤ ਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਇਹ ਪਿੰਡ ਬਿਲਾਸਪੁਰ ਆ ਬਾਈ ਜੀ, ਕਿਉਂਕਿ ਬਿਲਾਸਪੁਰ ਦੀ ਲੋਕ ਉਖੜੀ ਭੀੜ ਇਹ ਆਪ ਦੇਖ ਰਹੀ ਆ, ਆਪ ਦੱਸ ਰਹੇ ਨੇ ਲੋਕ, ਲੋਕਾਂ ਦਾ ਹੰਗਾਰਾ ਕਿਵੇਂ ਕਿਵੇਂ ਮਿਲ ਰਿਹਾ ਲੋਕਾਂ ਦਾ ਹੰਗਾਰਾ। ਇਹ ਪਿੰਡ ਬਿਲਾਸਪੁਰ ਆ, ਜਿਹੜਾ ਪਿੰਡ ਸਰਦਾਰ ਬੇਅੰਤ ਸਿੰਘ ਦਾ ਪਿੰਡ ਸੀਗਾ, ਕਿਉਂਕਿ ਇਹ ਪਿੰਡ ਬਿਲਾਸਪੁਰ ਸਰਦਾਰਾਂ ਦਾ ਵੱਜਦਾ। ਕਿਉਂਕਿ ਅਸੀਂ
ਸਾਡੇ ਸਾਊਂਡ ਦੀ ਆਵਾਜ਼ ਸੁਣ ਕੇ ਆਪੋ ਆਪਣੇ ਦਰਵਾਜ਼ਿਆਂ ਦੇ ਉੱਤੇ ਦਸਤਕ ਦਿੱਤੇ ਨੇ।
ਦਿਖਾਉਂਦੇ ਤੁਹਾਨੂੰ ਪਿੰਡ ਬਿਲਾਸਪੁਰ ਦਾ ਜਿਹੜਾ ਹਾਲ ਚਾਲ ਆ ਪਿੰਡ ਬਿਲਾਸਪੁਰ ਦਾ, ਹੈ ਨਾ, ਕਿਉਂਕਿ ਬਿਲਾਸਪੁਰ ਦੇ ਲੋਕ, ਇਹ ਬਿਲਾਸਪੁਰ ਦਾ ਪਿੰਡ ਜਿਹੜਾ ਕੋਟਲੀਆਂ ਦਾ ਪਿੰਡ ਵੱਜਿਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਦੇਖੋ ਕਿੰਨਾ ਪਿਆਰ ਮਿਲ ਰਿਹਾ ਬਿਲਾਸਪੁਰ ਪਿੰਡ 'ਚ।
ਬਹੁਤ ਜ਼ਿਆਦਾ ਪਿਆਰ ਹੈ, ਬੜਾ ਇਹ ਵਧੀਆ ਸਾਡੇ ਪਿੰਡ ਹੈ, ਲੋਕ ਵਧੀਆ, ਕਿਉਂਕਿ 2 ਸਾਲ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਹੈ, ਉਹ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ ਤੇ ਵਧੀਆ।
ਕਿਉਂ ਹਾਂ ਮਿਲਦਾ ਨਹੀਂ ਨਾ ਜਿਹੜਾ, ਕਿਉਂਕਿ ਅੱਜ ਲੋਕਾਂ ਦਾ ਬਿਲਾਸਪੁਰ ਚੋਂ ਪਿਆਰ ਮਿਲ ਰਿਹਾ ਜਿਹੜਾ ਉਹ ਬਾਈ ਗੁਰਪ੍ਰੀਤ ਸਿੰਘ ਜੀ ਜੀਪੀ ਤੇ ਨਾਲ ਸਾਡੇ ਬਖਵਿੰਦਰ ਸਿੰਘ ਐਮਐਲਏ ਗਿਆਸਪੁਰਾ ਉਹ ਨਾਲ ਨੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਜਿਹੜਾ ਲੋਕਾਂ ਦਾ ਉਖੜਿਆ ਪਿਆਰ, ਕਿਉਂਕਿ ਬਦਲਾਅ ਜਿਹੜੇ ਦਲ ਬਦਲੂ ਨੇ ਉਹਨਾਂ ਤੋਂ ਲੋਕ ਜਿਹੜੇ ਦਲ ਬਦਲੂ ਨੇ ਲੋਕ ਉਹਨਾਂ ਤੋਂ ਵੀ ਅੱਕੇ ਪਏ ਨੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਲੋਕ ਕਿਸੇ ਦੇ ਬੰਨੇ ਨਹੀਂ ਹੋਏ ਲੋਕ, ਕਿਉਂਕਿ ਲੋਕਾਂ ਨੇ ਮੂਹਰੇ ਆ ਜਾ ਮਾਮਾ, ਪਿੱਠ ਕੀ ਕਰਦਾ, ਗਾਂਹ ਆ ਜਾ, ਕਿਉਂਕਿ ਮੂਹਰੇ ਆ ਜਾ, ਕਿਉਂਕਿ ਲੋਕ ਕਿਸੇ ਵੀ ਪਾਰਟੀ ਨਾਲ ਇਹ ਨਹੀਂ ਗੱਲ ਹੈਗੀ ਕਿਸੇ ਦੇ ਪੱਕੇ ਨੇ, ਕਿਉਂਕਿ ਲੋਕ ਕਿੰਨਾ ਕੁ ਪਿਆਰ ਮਿਲਦਾ ਜੀ ਬਿਲਾਸਪੁਰ ਤੋਂ।
ਅੱਜ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅੱਜ ਹਰ ਪਾਸੇ। ਸਤਿ ਸ਼੍ਰੀ ਅਕਾਲ ਭੈਣ ਜੀ।
ਅੱਜ ਹਰ ਪਾਸੇ ਬੜਾ ਵਧੀਆ ਰੁਝਾਨ ਹੈ ਦੇਖਣ ਨੂੰ। ਜਿਵੇਂ ਅੱਜ ਸਹੀ ਮੈਨੇ 2 ਸਾਲ ਹੋ ਗਏ ਜੋ ਮੁੱਖ ਮੰਤਰੀ ਦੀ ਕਾਰਜਕਾਰੀ ਹੈ, ਉਹ ਬਹੁਤ ਵਧੀਆ। ਹਰ ਪਿੰਡ 'ਚ ਉਹਨਾਂ ਨੂੰ ਲੋਕੀ ਯਾਦ ਕਰਦੇ ਆ। ਉਹ ਲੋਕ ਤਾਂ ਇਹ ਕਹਿੰਦੇ ਵੀ ਸਾਡੇ ਵਿੱਚ ਵੋਟ ਪਾਉਣੀ ਹੈ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਬੜਾ ਬੜਾ ਵਧੀਆ ਲੱਗ ਰਿਹਾ ਤੇ ਪਰਮਾਤਮਾ ਸੁੱਖ ਰੱਖੇ। 1 ਜੂਨ ਨੂੰ ਬੇਟਾ, 1 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ 4 ਜੂਨ ਨੂੰ ਜੋ ਰਿਜ਼ਲਟ ਆਉਣਾ ਹੈ, ਬਹੁਤ ਵਧੀਆ ਹੋਊਗਾ। ਪੰਜਾਬ 13 ਦੀ 13 ਸੀਟਾਂ ਅਸੀਂ ਜਿੱਤਾਂਗੇ।
ਧੰਨਵਾਦ ਜੀ। ਐਮਐਲਏ ਸਾਹਿਬ, ਕਿੰਨਾ ਕੁ ਪਿਆਰ ਮਿਲਿਆ? ਐਮਐਲਏ ਸਾਹਿਬ, ਕਿੰਨਾ ਕੁ ਪਿਆਰ ਮਿਲਿਆ?
ਬਹੁਤ ਪਿਆਰ ਮਿਲ ਰਿਹਾ ਜੀ, ਦੇਖੋ ਤੁਸੀਂ ਪਿੰਡ ਬਹੁਤ ਪਿਆਰ ਮਿਲ ਰਿਹਾ।
ਸੰਗਤ
ਸੰਗਤ ਸਾਡੇ ਆਪਣੇ ਭਾਈ ਭੈਣ ਸਾਰੇ ਰਿਸ਼ਤੇਦਾਰ ਸਾਡੇ ਇੱਥੇ ਪਿੰਡ 'ਚ ਰਹਿੰਦੇ ਆ, ਬੜਾ ਪਿਆਰ ਦਿੰਦੇ।
ਬਹੁਤ ਪਿਆਰ ਦਿੱਤਾ ਬਿਲਾਸਪੁਰ ਦਾ।
ਹਾਂਜੀ ਹਾਂਜੀ
ਐਮਪੀ ਆਊਗਾ ਨਾ ਬਿਲਾਸਪੁਰ ਜਿੱਤ ਕੇ?
ਬਿਲਕੁਲ, ਅਸੀਂ ਸਾਰੇ ਆਵਾਂਗੇ ਅਸੀਂ ਐਮਐਲਏ ਰੂਪ।
ਇਹ ਲੋਕ ਕਹਿੰਦੇ ਨੇ ਵੀ ਜਿੱਤ ਗਿਆ ਵੀ।
ਨਹੀਂ, ਉਹ ਅਮਰ ਸਿੰਘ ਹੋਣੀ ਨਹੀਂ ਹੈਗੇ ਇਹ ਤਾਂ।
ਠੀਕ ਆ, ਚਲੋ ਧੰਨਵਾਦ ਜੀ। ਇਹ ਸਨ ਐਮਐਲਏ ਮਹਿੰਦਰ ਸਿੰਘ ਗਿਆਸਪੁਰਾ, ਕਿਉਂਕਿ ਜਿਹੜਾ ਲੋਕਾਂ 'ਚ ਬਹੁਤ ਵੱਡਾ ਹਮੂਨ ਆ, ਕਿਉਂਕਿ ਲੋਕ ਕਹਿੰਦੇ ਨੇ ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਸਾਡੇ ਨਾਲ ਜੁੜਿਆ ਰਹੇ। ਤੁਸੀਂ ਜੁੜੇ ਰਹੋ ਦਾ ਇੰਡੀਆ, ਆਪਣਾ ਇੰਡੀਆ ਚੈਨਲ ਨਾਲ। ਅਸੀਂ ਪਿੰਡ ਬਿਲਾਸਪੁਰ, ਕਿਉਂਕਿ ਤੁਸੀਂ ਲੋਕਾਂ ਨੂੰ ਦੇਖਿਆ, ਲੋਕਾਂ ਦੀ ਉਖੜੀ ਹੋਈ ਭੀੜ, ਜਿੰਨੀ ਮਗਰ ਇਕੱਠ ਆ, ਅਸੀਂ ਦਿਖਾ ਚੁੱਕੇ ਹਾਂ, ਕਿਉਂਕਿ ਇਹ ਪਿੰਡ ਜ਼ਰੂਰੀ ਦਿਖਾਉਣਾ ਦੀ ਆ। ਇਹ ਪਿੰਡ ਸਰਦਾਰਾਂ ਦਾ ਵੱਜਦਾ ਸੀ, ਜਿਹੜਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਇੱਥੇ ਦਾ ਵਸਿੰਦੇ ਸੀਗੇ। ਧੰਨਵਾਦ, ਜੁੜੇ ਰਹੋ ਆਪਣਾ ਇੰਡੀਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵੱਡਾ ਪਿੰਡ ਆ ਕੋਟਲੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਤੁਸੀਂ ਬਿਲਾਸਪੁਰ ਪਿੰਡ ਚ ਆਏ ਹੋ, ਬਿਲਾਸਪੁਰ ਪਿੰਡ ਚ ਆਏ ਹੋ, ਕਿਹੋ ਜਿਹਾ ਸੰਗਤਾਂ ਦਾ ਹੰਗਾਰਾ ਮਿਲਦਾ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ ਕਿ ਲੋਕ ਬਿਲਕੁਲ, ਕਿਉਂਕਿ ਲੋਕ ਜਿਹੜੇ ਆ ਸਭ ਤੋਂ ਵੱਧ ਲੀਡ ਜਿਹੜੀ ਸਾਡੀ ਪਿੱਛੇ ਵੀ ਗਈ ਆ, ਉਹ ਬਿਲਾਸਪੁਰ ਪਿੰਡ ਚੋਂ ਗਈ ਆ, ਔਰ ਇਸ ਵਾਰ ਵੀ ਬਿਲਾਸਪੁਰ ਪਿੰਡ ਚੋਂ ਸਭ ਤੋਂ ਵੱਧ ਲੀਡ ਜਾਊ।
ਕਿਉਂਕਿ ਇਹ ਸਰਦਾਰਾਂ ਦਾ ਪਿੰਡ ਵੱਜਦਾ ਸੀਗਾ। ਪੂਰਾ ਸਿਓ ਮਿਲਦਾ ਤੇ ਉਹ ਪੂਰਾ ਆ ਪੂਰੀ ਸੰਗਤ ਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਇਹ ਪਿੰਡ ਬਿਲਾਸਪੁਰ ਆ ਬਾਈ ਜੀ, ਕਿਉਂਕਿ ਬਿਲਾਸਪੁਰ ਦੀ ਲੋਕ ਉਖੜੀ ਭੀੜ ਇਹ ਆਪ ਦੇਖ ਰਹੀ ਆ, ਆਪ ਦੱਸ ਰਹੇ ਨੇ ਲੋਕ, ਲੋਕਾਂ ਦਾ ਹੰਗਾਰਾ ਕਿਵੇਂ ਕਿਵੇਂ ਮਿਲ ਰਿਹਾ ਲੋਕਾਂ ਦਾ ਹੰਗਾਰਾ।
ਗੁਰਪ੍ਰੀਤ ਸਿੰਘ
ਇਹ ਪਿੰਡ ਬਿਲਾਸਪੁਰ ਆ, ਜਿਹੜਾ ਪਿੰਡ ਸਰਦਾਰ ਬੇਅੰਤ ਸਿੰਘ ਦਾ ਪਿੰਡ ਸੀਗਾ, ਕਿਉਂਕਿ ਇਹ ਪਿੰਡ ਬਿਲਾਸਪੁਰ ਸਰਦਾਰਾਂ ਦਾ ਵੱਜਦਾ।
ਦੇ ਵਿੱਚੋਂ ਤੁਸੀਂ
ਕਿਉਂਕਿ ਅਸੀਂ
ਸਾਡੇ ਸਾਊਂਡ ਦੀ ਆਵਾਜ਼ ਸੁਣ ਕੇ ਆਪੋ ਆਪਣੇ ਦਰਵਾਜ਼ਿਆਂ ਦੇ ਉੱਤੇ ਦਸਤਕ ਦਿੱਤੇ ਨੇ।
ਦਿਖਾਉਂਦੇ ਤੁਹਾਨੂੰ ਪਿੰਡ ਬਿਲਾਸਪੁਰ ਦਾ ਜਿਹੜਾ ਹਾਲ ਚਾਲ ਆ ਪਿੰਡ ਬਿਲਾਸਪੁਰ ਦਾ, ਹੈ ਨਾ, ਕਿਉਂਕਿ ਬਿਲਾਸਪੁਰ ਦੇ ਲੋਕ, ਇਹ ਬਿਲਾਸਪੁਰ ਦਾ ਪਿੰਡ ਜਿਹੜਾ ਕੋਟਲੀਆਂ ਦਾ ਪਿੰਡ ਬਣਿਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਦੇਖੋ ਕਿੰਨਾ ਪਿਆਰ ਮਿਲ ਰਿਹਾ ਬਿਲਾਸਪੁਰ ਪਿੰਡ 'ਚ।
ਬਹੁਤ ਜ਼ਿਆਦਾ ਪਿਆਰ ਹੈ, ਬੜਾ ਇਹ ਵਧੀਆ ਸਾਡੇ ਪਿੰਡ ਹੈ, ਲੋਕ ਵਧੀਆ, ਕਿਉਂਕਿ 2 ਸਾਲ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਹੈ, ਉਹ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ ਤੇ ਵਧੀਆ।
ਕਿਉਂ ਹਾਂ ਮਿਲਦੇ ਨਹੀਂ ਨਾ ਜਿਹੜਾ, ਕਿਉਂਕਿ
ਬਹੁਤ ਬਹੁਤ ਧੰਨਵਾਦ ਨਗਰ ਨਿਵਾਸੀਆਂ ਦਾ, ਲੋਕ ਸਾਹਿਬ ਬਹੁਤ ਬਹੁਤ।
ਅੱਜ ਲੋਕਾਂ ਦਾ ਬਿਲਾਸਪੁਰ ਚੋਂ ਪਿਆਰ ਮਿਲ ਰਿਹਾ ਜਿਹੜਾ ਉਹ ਬਾਈ ਗੁਰਪ੍ਰੀਤ ਸਿੰਘ ਜੀ ਜੀਪੀ ਤੇ ਨਾਲ ਸਾਡੇ ਬਖਵਿੰਦਰ ਸਿੰਘ ਐਮਐਲਏ ਗਿਆਸਪੁਰਾ ਉਹ ਨਾਲ ਨੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਜਿਹੜਾ ਲੋਕਾਂ ਦਾ ਉਖੜਿਆ ਪਿਆਰ, ਕਿਉਂਕਿ ਬਦਲਾਅ ਜਿਹੜੇ ਦਲ ਬਦਲੂ ਨੇ ਉਹਨਾਂ ਤੋਂ ਲੋਕ ਜਿਹੜੇ ਦਲ ਬਦਲੂ ਨੇ ਲੋਕ ਉਹਨਾਂ ਤੋਂ ਵੀ ਅੱਕੇ ਪਏ ਨੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਲੋਕ ਕਿਸੇ ਦੇ ਬੰਨੇ ਨਹੀਂ ਹੋਏ ਲੋਕ, ਕਿਉਂਕਿ ਲੋਕਾਂ ਨੇ ਮੂਹਰੇ ਆ ਜਾ ਮਾਮਾ, ਪਿੱਠ ਕੀ ਕਰਦਾ, ਗਾਂਹ ਆ ਜਾ। ਕਿਉਂਕਿ ਮੂਹਰੇ ਆ ਜਾ, ਕਿਉਂਕਿ ਲੋਕ ਕਿਸੇ ਵੀ ਪਾਰਟੀ ਨਾਲ ਇਹ ਨਹੀਂ ਗੱਲ ਹੈਗੀ ਕਿਸੇ ਦੇ ਪੱਕੇ ਨੇ, ਕਿਉਂਕਿ ਲੋਕ ਕਿੰਨਾ ਕੁ ਪਿਆਰ ਮਿਲਦਾ ਜੀ ਬਿਲਾਸਪੁਰ ਤੋਂ?
ਅੱਜ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅੱਜ ਹਰ ਪਾਸੇ, ਸਤਿ ਸ਼੍ਰੀ ਅਕਾਲ ਭੈਣ ਜੀ, ਅੱਜ ਹਰ ਪਾਸੇ ਬੜਾ ਵਧੀਆ ਰੁਝਾਨ ਹੈ ਦੇਖਣ ਨੂੰ। ਜਿਵੇਂ ਅੱਜ ਸਹੀ ਮੈਨੇ 2 ਸਾਲ ਹੋ ਗਏ ਜੋ ਮੁੱਖ ਮੰਤਰੀ ਦੀ ਕਾਰਜਕਾਰੀ ਹੈ ਉਹ ਬਹੁਤ ਵਧੀਆ, ਹਰ ਪਿੰਡ 'ਚ ਉਹਨਾਂ ਨੂੰ ਲੋਕੀ ਯਾਦ ਕਰਦੇ ਆ। ਉਹ ਲੋਕ ਤਾਂ ਇਹ ਕਹਿੰਦੇ ਵੀ ਸਾਡੇ ਵਿੱਚ ਵੋਟ ਪਾਉਣੀ ਹੈ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਬੜਾ ਬੜਾ ਵਧੀਆ ਲੱਗ ਰਿਹਾ ਤੇ ਪਰਮਾਤਮਾ ਸੁੱਖ ਰੱਖੇ। 1 ਜੂਨ ਨੂੰ ਬੇਟਾ, 1 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ 4 ਜੂਨ ਨੂੰ ਜੋ ਰਿਜ਼ਲਟ ਆਉਣਾ ਹੈ ਬਹੁਤ ਵਧੀਆ ਹੋਊਗਾ। ਪੰਜਾਬ 13 ਦੀ 13 ਸੀਟਾਂ ਅਸੀਂ ਜਿੱਤਾਂਗੇ।
ਧੰਨਵਾਦ ਜੀ। ਐਮਐਲਏ ਸਾਹਿਬ, ਕਿੰਨਾ ਕੁ ਪਿਆਰ ਮਿਲਿਆ? ਐਮਐਲਏ ਸਾਹਿਬ, ਕਿੰਨਾ ਕੁ ਪਿਆਰ ਮਿਲਿਆ?
ਬਹੁਤ ਪਿਆਰ ਮਿਲ ਰਿਹਾ ਜੀ, ਦੇਖੋ ਤੁਸੀਂ ਪਿੰਡ ਬਹੁਤ ਪਿਆਰ ਮਿਲ ਰਿਹਾ।
ਸੰਗਤ
ਸੰਗਤ ਸਾਡੇ ਆਪਣੇ ਭਾਈ ਭੈਣ ਸਾਰੇ ਰਿਸ਼ਤੇਦਾਰ ਸਾਡੇ ਇੱਥੇ ਪਿੰਡ 'ਚ ਰਹਿੰਦੇ ਆ, ਬੜਾ ਪਿਆਰ ਦਿੰਦੇ।
ਬਹੁਤ ਪਿਆਰ ਦਿੱਤਾ ਬਿਲਾਸਪੁਰ ਦਾ।
ਹਾਂਜੀ ਹਾਂਜੀ,
ਐਮਪੀ ਆਊਗਾ ਨਾ ਬਿਲਾਸਪੁਰ ਜਿੱਤ ਕੇ?
ਬਿਲਕੁਲ, ਅਸੀਂ ਸਾਰੇ ਆਵਾਂਗੇ ਅਸੀਂ।
ਇਹ ਲੋਕ ਕਹਿੰਦੇ ਨੇ ਵੀ ਜਿੱਤ ਗਿਆ ਵੀ।
ਨਹੀਂ, ਉਹ ਅਮਰ ਸਿੰਘ ਹੋਣੀ ਨਹੀਂ ਹੈਗੇ ਇਹ ਤਾਂ।
ਠੀਕ ਆ, ਚਲੋ ਧੰਨਵਾਦ ਜੀ। ਇਹ ਸਨ ਐਮਐਲਏ ਮਹਿੰਦਰ ਸਿੰਘ ਗਿਆਸਪੁਰਾ, ਕਿਉਂਕਿ ਜਿਹੜਾ ਲੋਕਾਂ 'ਚ ਬਹੁਤ ਵੱਡਾ ਹਮੂਨ ਆ, ਕਿਉਂਕਿ ਲੋਕ ਕਹਿੰਦੇ ਨੇ ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਸਾਡੇ ਨਾਲ ਜੁੜਿਆ ਰਹੇ। ਤੁਸੀਂ ਜੁੜੇ ਰਹੋ ਦਾ ਇੰਡੀਆ, ਆਪਣਾ ਇੰਡੀਆ ਚੈਨਲ ਨਾਲ। ਅਸੀਂ ਪਿੰਡ ਬਿਲਾਸਪੁਰ, ਕਿਉਂਕਿ ਤੁਸੀਂ ਲੋਕਾਂ ਨੂੰ ਦੇਖਿਆ, ਲੋਕਾਂ ਦੀ ਉਖੜੀ ਹੋਈ ਭੀੜ, ਜਿੰਨੀ ਮਗਰ ਇਕੱਠ ਆ ਅਸੀਂ ਦਿਖਾ ਚੁੱਕੇ ਹਾਂ, ਕਿਉਂਕਿ ਇਹ ਪਿੰਡ ਜ਼ਰੂਰੀ ਦਿਖਾਉਣਾ ਦੀਆ। ਇਹ ਪਿੰਡ ਸਰਦਾਰਾਂ ਦਾ ਵੱਜਦਾ ਸੀ, ਜਿਹੜਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਇੱਥੇ ਦਾ ਵਸਿੰਦੇ ਸੀਗੇ। ਧੰਨਵਾਦ, ਜੁੜੇ ਰਹੋ ਆਪਣਾ ਇੰਡੀਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਸੀਂ ਅੱਜ ਪਿੰਡ ਬਿਲਾਸਪੁਰ ਪਹੁੰਚੇ ਹਾਂ, ਜਿਹੜਾ ਕਿ ਇੱਥੇ ਬਿਲਾਸਪੁਰ 'ਚ ਬਹੁਤ ਵੱਡਾ ਇਕੱਠ ਹੋਇਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਗੁਰਬਖਸ਼ ਸਿੰਘ ਬਿੱਲੂ, ਐਕਸ ਪੰਚ।
ਐਕਸ ਪੰਚ। ਬਾਈ ਜੀ, ਪਹਿਲਾਂ ਤਾਂ ਦਾ ਆਪਣਾ ਇੰਡੀਆ ਤੇ ਆਪ ਜੀ ਦਾ ਸਵਾਗਤ ਆ। ਮੈਂ ਜਗਤਾਰ ਕਢਾਣੀ, ਨਾਲੇ ਮੇਰੇ ਨਾਲ ਸੁਖਦੇਵ ਸਿੰਘ ਬਿਲਾਸਪੁਰ, ਤੁਹਾਡਾ ਧੰਨਵਾਦ ਕਰਦੇ।
Thank you ਜੀ।
ਕਿਵੇਂ ਅੱਜ ਤੁਹਾਡਾ ਇੱਥੇ ਆਇਆ ਤੇ ਕੀ ਪ੍ਰੋਗਰਾਮ ਸੀ ਅੱਜ ਦਾ?
ਅੱਜ ਦਾ ਪ੍ਰੋਗਰਾਮ ਇਹ ਸੀਗਾ ਜੀ ਜੀਪੀ ਜਿਹੜੇ ਆਪਣੇ ਐਮਪੀ ਖੜੇ ਨੇ, ਮਤਲਬ ਕਹਿਣ ਦਾ ਵੀ ਹਾਂ ਆਪਣੇ ਤੇ ਮਨਿੰਦਰ ਸਿੰਘ ਗਿਆਸਪੁਰੀਆ, ਇਹ ਅੱਜ ਰੈਲੀ ਸੀਗੀ, ਮਤਲਬ ਕਹਿਣ ਦਾ ਵੀ ਹਾਂ ਆਪਣੇ ਕਾਫੀ ਪਿੰਡਾਂ ਤੋਂ ਜਗੀੜੇ ਤੋਂ ਲੈ ਕੇ ਮਤਲਬ ਚੱਲੇ ਨੇ।
ਹਾਂਜੀ ਹਾਂਜੀ,
ਬਹੁਤ ਭਾਰੀ ਮਤਲਬ ਕਹਿਣ ਦਾ ਇਕੱਠ ਸੀਗਾ, ਬਹੁਤ ਜ਼ਿਆਦਾ ਲੋਕਾਂ ਨੇ ਇਹਨਾਂ ਦਾ ਸਾਥ ਦਿੱਤਾ, ਕਿਉਂਕਿ ਇਹਦਾ ਕਾਰਨ ਇਹ ਆ ਕਿ ਇੱਕ ਤਾਂ 600 ਯੂਨਿਟ ਜਿਹੜੀ ਬਿਜਲੀ ਮਾਫ ਕਰੀ ਆ ਇਹਨਾਂ ਨੇ, ਉਹ ਬਹੁਤ ਹੀ ਵੱਡਾ ਕੰਮ ਕਰਿਆ। ਉਦੋਂ ਬਾਅਦ ਦੇ ਵਿੱਚ ਭਗਵੰਤ ਮਾਨ ਨੇ ਜੋ ਕੰਮ ਕਰਿਆ, 43,000 ਨੌਕਰੀਆਂ ਜਿਹੜੀਆਂ ਦਿੱਤੀਆਂ ਨੇ, ਨਹੀਂ ਤਾਂ ਸਰਕਾਰਾਂ ਹੁੰਦੀਆਂ ਨੇ ਮਗਰਲੇ ਜਿਹੜੇ 5-4 ਸਾਲ ਹੁੰਦੇ ਨਾ ਆਪਣੇ 5-4 ਮਹੀਨੇ ਹੁੰਦੇ ਨੇ, ਉਹਦੇ ਵਿੱਚ ਆ ਕੇ ਮਤਲਬ ਕਹਿਣ ਦਾ ਵੀ ਹਾਂ ਇਹ ਕੰਮ ਕਰਦੇ ਨੇ।
ਬਿਲਕੁਲ ਬਿਲਕੁਲ
ਜਿਹੜਾ ਇਹਨੇ ਇਹ ਕੰਮ ਕਰਿਆ, ਇਹ ਬਹੁਤ ਹੀ ਵੱਡਾ ਕਰਿਆ। ਉਦੋਂ ਬਾਅਦ ਦੇ ਵਿੱਚ ਮਤਲਬ ਕਹਿਣ ਦਾ ਜਿਵੇਂ ਹੁਣ ਪਿੰਡਾਂ ਦੇ ਵਿੱਚ ਕਲੀਨਿਕ ਬਣੇ ਨੇ, ਜੋ ਅੱਜ ਬਿਲਾਸਪੁਰ ਦੇ ਵਿੱਚ ਕਲੀਨਿਕ ਬਣਿਆ ਹੋਇਆ, ਇਹ ਅੱਜ ਤੱਕ ਦੀ ਮਿਸਾਲ ਆ, ਮਤਲਬ ਧਰਤੀ ਅਸਮਾਨ ਦਾ ਫਰਕ ਆ।
ਬਿਲਕੁਲ, ਮਹੱਲਾ ਕਲੀਨਿਕ।
ਜਿਹੜਾ ਅੱਜ ਕਲੀਨਿਕ ਬਣਿਆ, ਅੱਜ ਤੋਂ ਇਹ 50 ਸਾਲ ਪਹਿਲਾਂ ਨਹੀਂ ਬਣਿਆ ਸੀਗਾ, ਜੋ ਇੱਥੇ ਬਿਲਾਸਪੁਰ ਦੇ ਵਿੱਚ ਇਹ ਬਣਿਆ ਹੋਇਆ। ਤੇ ਬਾਕੀ ਮਤਲਬ ਕਹਿਣ ਦਾ ਵੀ ਹਾਂ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਆ, ਐਤਕੀ 13 ਦੀਆਂ 13 ਸੀਟਾਂ ਮੰਨਦਾ ਵੀ ਹਾਂ ਜਿਹੜੀ ਆਮ ਆਦਮੀ ਪਾਰਟੀ ਆ ਪੰਜਾਬ ਦੇ ਵਿੱਚੋਂ ਲੈ ਕੇ ਜਾਊਗੀ। ਇਹ ਵੋਟਾਂ ਸਾਰੀਆਂ ਹੀ ਭਗਵੰਤ ਮਾਨ ਜਿਸ ਤਰੀਕੇ ਨਾਲ ਮਤਲਬ ਕਹਿਣ ਦਾ ਵੀ ਹਾਂ ਇੱਥੇ ਪਿੰਡਾਂ ਦੇ ਵਿੱਚ ਜਾਂ ਗਰੀਬ ਤਬਕੇ ਨੂੰ ਤਾਹਾਂ ਚੁੱਕਣ ਦੇ ਲਈ ਜੋ ਵੀ ਰਿਸ਼ਵਤ ਸੀਗੀ, ਚਾਹੇ ਥਾਣਿਆਂ 'ਚ ਸੀ, ਕਚਹਿਰੀਆਂ, ਤਹਿਸੀਲਾਂ, ਜਿੱਥੇ ਵੀ ਸੀਗੀ, ਪਰ ਮੈਂ ਇਹ ਨਹੀਂ ਕਹਿੰਦਾ ਜਮਾਂ ਹੀ ਬੰਦ ਹੋ ਗਈ, ਪਰ ਉਹ ਫਿਰ ਵੀ 5-7% ਰਹਿ ਗਈ, 95% ਉਹ ਖਤਮ ਹੋ ਗਈ।
ਬਾਈ ਜੀ, ਮੇਰਾ ਸਵਾਲ, ਤੁਸੀਂ ਐਮਪੀ ਸਾਹਿਬ ਨੂੰ ਕਿਹਾ ਵੀ ਆਉਂਗੇ ਜਿੱਤ ਕੇ,
ਅਸੀਂ ਹਾਂ ਖੁਦ ਉਹਨਾਂ ਨੂੰ ਇੱਥੋਂ ਕਹਿ ਕੇ ਭੇਜਿਆ ਵੀ ਤੁਸੀਂ ਆਹ ਸੀਟ ਆ ਜਿਹੜੀ ਮਤਲਬ ਦਾ ਘੱਟੋ ਘੱਟ 50,000 ਤੋਂ ਲੈ ਕੇ ਲੱਖ ਦੇ ਮਾਰਜਨ ਨਾਲ ਜਿੱਤ ਕੇ ਇੱਥੇ ਆਉਣਗੇ।
ਕਿਉਂਕਿ ਲੋਕ ਇੱਥੋਂ ਵੋਟਾਂ ਲੈ ਜਾਂਦੇ ਨੇ, 4.75 ਸਾਲ ਬਾਅਦ ਦਿਖਦੇ ਨੇ 3 ਮਹੀਨੇ। ਕਿਉਂਕਿ ਮੈਂ ਅੱਜ ਲੋਕਾਂ ਦੇ ਸਵਾਲ ਤੇ ਉਹਨਾਂ ਨਾਲ ਕੀਤਾ ਨੇ, ਉਹ ਕਹਿੰਦੇ ਜਿੱਤ ਕੇ ਅਸੀਂ ਆਵਾਂਗੇ। ਕਈ ਪਿੰਡ ਇਹੋ ਜਿਹੇ ਸੀ ਜਿਹੜੇ ਐਮਪੀ ਜਿੱਤ ਕੇ ਆਏ ਹੀ ਨਹੀਂ ਗਏ।
ਉਹਦੇ ਵਿੱਚ ਸਾਡੇ ਪਿੰਡ ਦੀ ਮਿਸਾਲ ਆ, ਅਮਰ ਸਿੰਘ ਜੋ ਐਮਪੀ ਸੀਗਾ ਫਤਿਹਗੜ੍ਹ ਸਾਹਿਬ ਤੋਂ, ਉਹ ਇੱਥੇ 5 ਸਾਲਾਂ ਬਾਅਦ ਆਇਆ, ਆ ਕੇ ਪਤਾ ਕੀ ਕਹਿੰਦਾ ਮੈਨੂੰ ਤਾਂ ਕਹਿੰਦਾ ਬਿਲਾਸਪੁਰ ਨੇ ਗੋਦ ਲਿਆ ਰਿਹਾ। ਜੇ ਗੋਦ ਲਿਆ ਤੈਨੂੰ ਤਾਂ ਤੂੰ ਇੱਥੇ ਜ਼ਿਆਦਾ ਕਿਉਂ ਨਹੀਂ ਆਇਆ 5 ਸਾਲਾਂ ਦਾ? ਹੁਣ ਤੂੰ ਕਹਿੰਦਾ ਵੀ ਹਾਂ ਮੈਨੂੰ ਗੋਦ ਲਿਆ ਬਿਲਾਸਪੁਰ ਨੇ। ਦੱਸੋ ਮਤਲਬ ਕਹਿਣ ਦਾ ਇਹੋ ਜਿਹੀਆਂ ਨੀਤੀਆਂ ਨੇ ਜਿਹੜੀਆਂ ਮਤਲਬ ਕਹਿਣ ਦਾ ਵੀ ਹਾਂ ਗੌਰਮੈਂਟ ਦੀਆਂ ਜਾਂ ਐਮਪੀਆਂ ਦੀਆਂ ਜੋ ਵੀ ਹੈਗੀਆਂ ਨੇ। ਫਿਰ ਉਦੋਂ ਬਾਅਦ ਦੇ ਵਿੱਚ ਹੁਣ ਮੋਦੀ ਸਾਹਿਬ ਆ, ਜੇ ਐਤਕੀ ਇਲੈਕਸ਼ਨ ਦੇ ਵਿੱਚ ਮੋਦੀ ਸਾਹਿਬ ਆ ਗਿਆ ਨਾ, ਇਹ ਮਤਲਬ ਕਹਿਣ ਦਾ ਵੀ ਹਾਂ ਵੋਟ ਸਿਸਟਮ ਆ ਜਿਹੜਾ ਤੁਹਾਡਾ ਇਹ ਖਰਾਬ ਹੋ ਜਾਊਗਾ, ਅੱਜ ਤੋਂ ਬਾਅਦ ਤੁਸੀਂ ਵੋਟ ਪਾਉਣ ਜੋਗੇ ਨਹੀਂ ਰਹੋ।
ਇੱਕ ਮੇਰਾ ਛੋਟਾ ਜਿਹਾ ਸਵਾਲ ਆ, ਕੀ ਇਹ ਜਿਹੜਾ ਆਪ ਦੇ ਪਰਿਵਾਰਵਾਦ ਵਾਲਾ ਕਬਜ਼ਾ ਸੁੱਟੂ ਬਿਲਾਸਪੁਰ ਚੋਂ?
ਬਿਲਾਸਪੁਰ ਦੇ ਵਿੱਚੋਂ ਪਰਿਵਾਰਵਾਦ ਵਾਲਾ ਜਿਹੜਾ ਜੋ ਵੀ ਕਬਜ਼ਾ ਹੈਗਾ ਵਾ ਕਰਿਆ ਹੋਇਆ, ਬਹੁਤ ਟਾਈਮ ਦਾ ਚੱਲਿਆ ਆਉਂਦਾ, ਪਰ ਉਹ ਤਾਂ ਅਸੀਂ ਮਤਲਬ ਕਹਿਣ ਦਾ ਵੀ ਹਾਂ ਆ ਜਿਹੜੀ ਇਲੈਕਸ਼ਨ ਸੀਗੀ ਵਿਧਾਨ ਸਭਾ ਦੀ, ਇੱਥੋਂ ਹੀ 370-75 ਵੋਟਾਂ ਤੇ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਉਹਨਾਂ ਦਾ ਇਹ ਹੰਕਾਰ ਤੋੜਤਾ ਸੀ।
ਧੰਨਵਾਦ ਬਾਈ ਜੀ, ਇਹਨਾਂ ਨੇ ਦੱਸਿਆ ਵੀ ਜਿਹੜਾ ਪਰਿਵਾਰਵਾਦ ਦਾ ਸੀ ਜਾਂ ਉਹ ਅੱਜ ਤੋੜ ਦੇਣਾ, ਕਿਉਂਕਿ ਲੋਕ ਆਪਦਾ ਲੋਟ ਦੇਖਦੇ ਨੇ ਛਾਲ ਮਾਰ ਕੇ ਉੱਥੇ ਲੀਡਰ, ਜਦੋਂ ਲੀਡਰ ਜਾ ਸਕਦੇ ਨੇ ਤਾਂ ਲੋਕ ਵੀ ਜਾ ਸਕਦੇ ਨੇ। ਇਹ ਪਿੰਡ ਬਿਲਾਸਪੁਰ ਸੀਗਾ, ਕਿਉਂਕਿ ਜਿਹੜਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦਾ ਪਿੰਡ ਸੀਗਾ, ਕਿਉਂਕਿ ਜਦੋਂ ਉਹਨਾਂ ਦੇ ਪਰਿਵਾਰ ਬਾਦ ਵਾਲੇ ਜਾ ਸਕਦੇ ਨੇ ਕਿਸੇ ਹੋਰ ਪਾਸੇ, ਲੋਕ ਕਿਉਂ ਨਹੀਂ ਜਾ ਸਕਦੇ? ਲੋਕਾਂ ਦਾ ਕਹਿਣਾ ਇਹ ਸੀਗਾ ਵੀ ਅਸੀਂ ਕਿਉਂ ਨਹੀਂ ਜਾ ਸਕਦੇ। ਤੁਸੀਂ ਦੇਖ ਰਹੇ ਹੋ ਆਪਣਾ ਇੰਡੀਆ, ਜੁੜੇ ਰਹੇ ਹੋ। ਮੈਂ ਤੁਹਾਡਾ ਜਗਤਾਰ ਕਢਾਣੀ, ਮੇਰੇ ਨਾਲ ਕੈਮਰਾਮੈਨ ਮੇਰੇ ਸੁਖਦੇਵ ਸਿੰਘ ਬਿਲਾਸਪੁਰ। ਜੁੜੇ ਰਹੇ ਹੋ ਆਪਣੇ ਇੰਡੀਆ ਨਾਲ। ਧੰਨਵਾਦ ਜੀ।